ਅੱਜ ਜੀ ਦੁਪਹਿਰੇ 1 ਵਜੇ ਦੀ ਗੱਲ ਹੈ ਜੀ। ਮੈਂ ਜੀ ਬੈਠਾ ਸੀ ਦੁਕਾਨ ਤੇ, ਦੋ ਬੰਦੇ ਆਏ ਮੂੰਹ ਲਪੇਟੇ ਹੋਏ ਤੇ ਉਹਨਾਂ ਨੇ ਪਹਿਲਾਂ 10 ਰੁਪਏ ਦੇ ਕੇ ਸਿਗਰਟ ਮੰਗੀ ਤੇ ਜਦੋਂ ਮੈਂ ਗੱਲਾ ਖੋਲ੍ਹਿਆ ਤਾਂ ਫਿਰ ਉਹਨਾਂ ਨੇ ਪਿਸਤੌਲ ਤਾਣ ਕੇ ਕਹਿਤਾ ਵੀ ਜਿੰਨੇ ਪੈਸੇ ਆ ਸਾਰੇ ਕੱਢ ਦੇ। ਜੇ ਐਂ ਵੀ ਕਿਹਾ, ਜੇ ਰੌਲਾ ਪਾਤਾ ਤਾਂ ਅਸੀਂ ਪਿਸਤੌਲ ਚਲਾ ਦਾਂਗੇ। ਤੇ 2 ਮਿੰਟ ਹੱਥੋਂ ਪਾਈ ਵੀ ਹੋਈ ਤੇ ਫਿਰ ਡਰਦੇ ਉਹ ਭੱਜ ਗਏ ਤੇ ਮੈਂ ਵੀ ਮਗਰ ਭੱਜਿਆ ਤੇ ਉਰੇ ਗੁਆਂਢ ਦੇ ਆਸੇ-ਪਾਸੇ ਦੇ ਲੋਕ ਵੀ ਉਹਨਾਂ ਦੇ ਮਗਰ ਭੱਜੇ, ਪਰ ਫੜੇ ਨਹੀਂ ਗਏ।
ਅੱਜ ਬੋਹਾ ਰੋਡ ਤੇ ਪੁਲ ਦੇ ਥੱਲੇ ਮੇਰੇ ਭਾਂਜੇ ਦੀ ਦੁਕਾਨ ਹੈ। ਉਹਦੇ ਉੱਤੇ ਦੁਪਹਿਰੇ ਕੋਈ 1, 12:45 ਵਜੇ ਦੋ ਬੰਦੇ ਮੂੰਹ ਲਪੇਟੇ ਆਏ। ਉਹਨਾਂ ਨੇ ਸਿਗਰਟ ਮੰਗੀ। ਸਿਗਰਟ ਮੰਗਣ ਤੋਂ ਬਾਅਦ ਉਹਨਾਂ ਨੇ ਕਹਿੰਦੇ ਵੀ ਜਿਹੜੇ ਪੈਸੇ ਹੈਗੇ ਤੂੰ ਦੇ ਦੇ। ਉਹ ਕਹਿੰਦਾ ਮੈਂ ਪੈਸੇ ਨਹੀਂ ਦਿੰਦਾ। ਉਹਨਾਂ ਨੇ ਧੱਕੇ ਨਾਲ ਗੱਲਾ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਗੱਲਾ ਖੋਲ੍ਹ ਕੇ ਹੱਥੋਂ ਪਾਈ ਹੋਏ। ਉਹਨਾਂ ਨੇ ਪਿਸਤੌਲ ਦਿਖਾਈ, ਪਰ ਉਹਨਾਂ ਨੇ ਮੁੰਡੇ ਨੇ ਸੋਟੀ ਚੱਕ ਕੇ ਉਹ ਪਿੱਛੋਂ ਦੀ ਦੁਕਾਨ ਦੇ ਬੈਕ ਸਾਈਡ ਤੋਂ ਬਰੇ ਰੋਡ ਵੱਲ ਚਲੇ ਗਏ। ਉਦੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ, ਪੁਲਿਸ ਆਈ। ਉਹਨਾਂ ਨੇ ਮੁੰਡੇ ਦੇ ਬਿਆਨ ਲੈ ਕੇ, ਸੀਸੀਟੀਵੀ ਦੇ ਕੈਮਰੇ ਦੀ ਫੁਟੇਜ ਲੈ ਕੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਊਗੀ। ਪੁਲਿਸ ਨੇ ਸਾਨੂੰ ਭਰੋਸਾ ਦਿੱਤਾ ਹੈਗਾ। ਇਸ ਕਰਕੇ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬੰਦਿਆਂ ਤੇ ਨੱਥ ਪਾਈ ਜਾਵੇ ਤਾਂ ਜੋ ਅੱਗੇ ਤੋਂ ਇਹੋ ਜਿਹਾ ਵਾਕਾ ਨਾ ਹੋ ਸਕੇ।
ਮੈਂ ਬਲਜਿੰਦਰ ਸਿੰਘ ਭੱਠਲ, ਟੇਲਰ, ਬੋਹਾ ਰੋਡ ਬੁਢਲਾਡਾ ਤੋਂ ਬੋਲ ਰਿਹਾ। ਅੱਜ ਸਾਡੇ ਨਜ਼ਦੀਕੀ ਦੁਕਾਨ ਤੇ, ਕਾਲਾ ਮੰਦਰਾਂ ਵਾਲਾ, ਉਹਨਾਂ ਦੀ ਦੁਕਾਨ ਤੇ ਸਿਖਰ ਦੁਪਹਿਰੇ 1:15 ਵਜੇ ਕੋਈ ਦੋ ਕਸਟਮਰ ਆਏ, ਜਿਨ੍ਹਾਂ ਦੇ ਚਿਹਰੇ ਰੁਮਾਲਾਂ ਨਾਲ ਢਕੇ ਹੋਏ ਸੀ। ਆ ਕੇ ਉਹਨਾਂ ਨੇ ਸਿਗਰਟ ਦੀ ਮੰਗ ਕੀਤੀ ਤੇ ਉਸ ਤੋਂ ਬਾਅਦ ਪੈਸਿਆਂ ਦੀ ਮੰਗ ਕੀਤੀ। ਪੈਸੇ ਨਾ ਦੇਣ ਤੇ ਉਹਨਾਂ ਨੇ ਪਿਸਟਲ ਕੱਢ ਲਿਆ ਤੇ ਮੁੰਡੇ ਦੀ ਹਿੱਕ ਤੇ ਪਿਸਟਲ ਲਾਇਆ। ਉਹਨੂੰ ਕਹਿੰਦੇ ਵੀ ਜਿੰਨੇ ਪੈਸੇ ਹੈਗੇ ਨੇ ਦੇ ਦੇ। ਉਸ ਨੇ ਵਿਰੋਧ ਕੀਤਾ। ਵਿਰੋਧ ਕਰਨ ਤੇ ਤਾਂ ਉਹ ਦੋਨੇ ਜਾਣੇ ਉੱਥੋਂ ਫਰਾਰ ਹੋ ਗਏ। ਜਦੋਂ ਉਹਨਾਂ ਨੇ ਰੌਲਾ ਪਾਇਆ, ਅਸੀਂ ਉਹਨਾਂ ਦਾ ਪਿੱਛਾ ਕੀਤਾ। ਕਾਫੀ ਦੂਰ ਜਾ ਕੇ ਉਹ ਮੋਟਰਸਾਈਕਲ ਤੇ ਚੜ੍ਹ ਕੇ ਫਰਾਰ ਹੋ ਗਏ। ਅਸੀਂ ਪੁਲਿਸ ਨੂੰ ਸੂਚਨਾ ਦਿੱਤੀ ਤੇ ਮੌਕੇ ਤੇ ਪੁਲਿਸ ਪਹੁੰਚੀ। ਅਸੀਂ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕਰਦੇ ਹਾਂ। ਅਸੀਂ ਮੰਗ ਕਰਦੇ ਹਾਂ ਕਿ ਜੀ ਇਹੋ ਜਿਹੇ ਲੁਟੇਰਿਆਂ ਤੇ ਨੱਥ ਪਾਈ ਜਾਵੇ, ਜੋ ਕਿ ਦਿਨੇ ਦਿਹਾੜੇ ਆ ਕੇ ਸਾਨੂੰ ਇੱਥੇ ਹੈਰਾਨ ਪਰੇਸ਼ਾਨ ਕਰਦੇ ਨੇ ਤੇ ਸਾਡੀ ਜਾਨ ਨੂੰ ਖਤਰਾ ਬਣਿਆ ਪਿਆ। ਧੰਨਵਾਦ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.